ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਨੂੰ ਤੁਹਾਨੂੰ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਆਉਣ ਵਾਲਾ ਕੀਰਤਨ, ਮੈਂ ਮੈਂ ਪਾਉਣਾ ਚੋਲਾ।
ਹੂੰ ਹੁਣ ਤੁਸੀਂ ਕੀ ਖਾਣਾ ਸੀ?
ਪਕੌੜੇ।
ਪਕੌੜੇ ਖਾਣੇ ਆ?
ਮੇਥੀ ਵਾਲੇ।
ਤੇ ਮੇਰੇ ਨਾਲ ਬਣਾਉਣੇ ਵੀ ਨੇ ਹਨਾ? ਹੈਲਪ ਕਰਾਉਣ ਲੱਗੇ ਸੀ ਮੰਮੀ ਦੀ।
ਹਾਂਜੀ, ਮੇਰੇ ਵੀਰਾਂ, ਭੈਣਾਂ, ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਅੱਜ ਘਰੇ ਛੁੱਟੀ ਸੀਗੀ ਤੇ ਘਰੇ ਕੰਮਕਾਰ ਅਸੀਂ ਕਰਨ ਲੱਗੇ ਹੋਏ ਸੀਗੇ। ਪਹਿਲਾਂ ਸਾਫ਼ ਸਫਾਈਆ ਕੀਤਾ ਜੀ ਤੇ ਉਸ ਤੋਂ ਬਾਅਦ ਅਹ, ਮਨਪ੍ਰੀਤ ਨੇ ਪਕੌੜੇ ਪਕੌੜੇ ਬਣਾਏ ਆ, ਪਕੌੜੇ ਬਣਾਉਣ ਲੱਗੇ ਸੀ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੁਰਪੁਰਬ ਦੀਆਂ ਲੱਖ ਲੱਖ ਬਹੁਤ ਸਾਰੀਆਂ ਮੁਬਾਰਕਾਂ। ਬਾਬਾ ਨਾਨਕ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਾਰੇ ਸੰਸਾਰ ਤੇ ਆਪਣੀ ਕਿਰਪਾ ਬਣਾਈ ਰੱਖਣ, ਚੜ੍ਹਦੀ ਕਲਾ 'ਚ ਰੱਖਣ ਤੇ ਸਭ ਨੂੰ ਖੁਸ਼ ਰੱਖਣ।
ਮੰਮੀ, ਮੈਂ ਵਿੱਚ ਹੀ ਝੰਡਾ ਹੋ ਗਿਆ ਸੀਗਾ।
ਹੁਣ ਬਣਾਏ ਹੋਏ ਜੀ ਪਕੌੜੇ, ਅਸੀਂ ਕਰਦੇ ਹਾਂ ਟੇਸਟ, ਦੇਖਦੇ ਹਾਂ ਕਿੱਦਾਂ ਦੇ ਬਣੇ ਹੋਏ ਨੇ ਜੀ। ਪਕੌੜੇ ਆ ਜਾ
ਹੂੰ।
ਇਸ ਵੀ ਮੈਂ ਵੀ ਖਾਣਾ।
ਪਾ ਦਿਓ ਥੋੜ੍ਹੇ।
ਓਏ ਆਉਣੀ ਵਾਲਾ।
ਬਾਹਰ ਪਾ ਦਿਓ ਬਾਹਰ।
ਓਏ ਆਉਣੀ ਵਾਲਾ।
ਕੀ ਪੁੱਤ?
ਆਵਾਜ਼ ਆਉਂਦੀ ਆ।
ਇਹਦੇ ਦੇਖੀ ਤੁਸੀਂ।
ਹਾਂਜੀ, ਚਾਹ ਦੇ ਲੰਗਰ ਤਿਆਰ ਹੋ ਗਏ। ਰਵੀ ਚਾਹ ਬਣਾਉਣ ਲੱਗਿਆ ਹੋਇਆ ਵਾ। ਤੇ ਅੱਜ ਇੱਥੇ ਨਗਰ ਕੀਰਤਨ ਰੁਕਣਾ ਆਪਣੇ ਬਾਬਾ ਜੀ ਦਾ, ਬਾਬਾ ਗੁਰੂ ਨਾਨਕ ਦੇਵ ਜੀ ਮਹਾਰਾਜ। ਅੱਜ ਗੁਰਪੁਰਬ ਆ, ਸਮੂਹ ਸੰਗਤ ਨੂੰ ਮੁਬਾਰਕਬਾਦ ਆ। ਆ ਮੁੰਡੇ ਪਟਾਕੇ ਚਲਾਉਣ ਲੱਗੇ ਹੋਏ ਨੇ, ਪੂਰਾ ਵਧੀਆ ਜਵਾਕਾਂ ਦੇ ਵਿੱਚ ਉਤਸ਼ਾਹ ਵਾ ਪੂਰਾ। ਸਰਕਾਰ ਕਿੱਥੇ ਆ ਗਈ ਪਾਲਕੀ? ਆ ਗਈ। ਵਾਹ ਜੀ ਵਾਹ। ਪੂਰੇ ਐਨ ਲੱਗੇ ਹੋਏ ਨੇ ਜਵਾਕ।
ਭਾਗਾਂ ਵਾਲੀ ਹੋਏਗੀ ਸਭ ਤੋਂ ਪਹਿਲੀ ਵਾਰ ਗੁਰੂ ਨਾਨਕ ਦੇ ਦਰਸ਼ਨ ਹੋਣ। ਕਿੱਡੇ ਭਾਗ ਹੋਣਗੇ ਜਿਹਨੇ ਉਸ ਮਹਾਰਾਜ ਨੇ ਧਰਤੀ ਤੇ
ਸਾਡੇ ਪ੍ਰਧਾਨ ਸਾਹਿਬ ਬੈਠੇ ਨੇ, ਪਰਚੀਆਂ ਕੱਟਣ ਲੱਗੇ ਹੋਏ ਨੇ।
ਜਿੱਦਣ ਮਹਾਰਾਜ ਦੇ ਮਾਤਾ ਜੀ ਦੇ ਉਦਰ ਤੋਂ ਬਾਹਰ ਆਉਣ ਦਾ ਦਿਨ ਆਇਆ।
ਹਾਂਜੀ ਬਾਬਾ ਜੀ, ਕਿੰਨੀ ਕਲੈਕਸ਼ਨ ਹੋ ਗਈ?
ਆਇਆ ਸਾਧ ਸੰਗਤ,
ਕਿੰਨੀ ਮਾਇਆ ਇਕੱਠੀ ਕਰ ਲਈ?
ਕਹਿੰਦੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ।
ਹਾਂਜੀ ਮਹਾਰਾਜ, ਨਹਾ ਨੂੰ ਆਇਓ ਤੁਸੀਂ ਵੀ। ਉਹਦੇ ਨਾਲ ਪਟਾਕੇ ਚੱਲਦੇ। ਜਾਂ ਨਹਾਇਆ ਤੂੰ ਵੀ? ਆਇਆ।
ਅੱਜ ਕਨੈਕਟਰ ਕੇ ਦੀਵਾਨ ਲੱਗਣੇ ਆ।
ਹਾਂਜੀ ਪ੍ਰਧਾਨ ਜੀ, ਤਿਆਰ ਆ? ਵਾਹ ਜੀ ਵਾਹ, ਅੱਜ ਚਿੱਬ ਕੱਢਦੇ ਇਹਨਾਂ ਨੇ ਦੁੱਧ ਦੇ, ਦੁੱਧ ਦੇ ਬਣਾਤਾ ਮਸਾਲਾ ਪਾ ਕੇ। ਤੇ ਡਿਊਟੀ ਲੱਗੀ ਹੈ ਰਵੀ ਦੀ। ਬਾਕੀ ਕੋਈ ਸੇਫ ਨਹੀਂ ਹੋਣਾ।
ਤੇਰੀ ਵਧੀਆ।
ਕੌਣ?
ਥੋੜੀ ਦੇ ਭਰੇ ਹੋਏ ਨੇ ਭੈਣ ਤੋਂ ਪਾਤਾ
ਮੂਹਰੇ ਆ ਗਈ ਬਣਾਈ।
ਆ ਜੀ ਝਾੜੂ ਵਾਲੇ ਸੇਵਾਦਾਰ ਪਹੁੰਚ ਚੁੱਕੇ ਨੇ, ਝਾੜੂ ਵਾਲੇ ਸੇਵਾਦਾਰ।
ਕੀ ਮੰਮੀ ਪਾਪਾ
ਵਿੱਕੀ ਕੋਚ, ਵਿੱਕੀ ਕੋਚ।
ਆਹ ਸਾਡੇ ਮੇਲਾ।
ਇਹ ਬਲੌਗਰ ਹੈ।
ਝਾੜੂ ਵਾਲੇ ਸੇਵਾਦਾਰ।
ਕਹਿੰਦਾ ਪੱਗ ਹੀ ਬੰਨਣੀ ਹੈ, ਪਟਕਾ ਨਹੀਂ ਬੰਨਣਾ।
ਅੱਛਾ।
ਸਹੀ ਕਰਕੇ ਬੰਨ ਦੋ ਸਾਰਾ ਕੁਛ।
ਮਾਰਤਾ
ਅਬਾ ਜੀ, ਅਬਾ ਦੇਵ, ਉਹ ਆ ਜਾ ਹੁਣ।
ਆ ਗਲਾਸ।
ਹੋ ਗਈ ਤਿਆਰ?
ਚਾਹ ਵਾਲਿਆਂ ਨੂੰ ਕਿਹਾ ਹੋਇਆ।
ਜਿੱਥੇ ਜਗ੍ਹਾ ਮਿਲਦੀ ਹੈ ਸੱਜਣ ਦੀ ਖਾਲਸਾ ਕਰੋ। ਸਾਡੇ ਸ਼੍ਰੋਮਣੀ ਭਗਤ ਬਾਬਾ ਰਵਿਦਾਸ ਸਾਹਿਬ ਜੀ ਨੌਜਵਾਨ ਸਭਾ ਵੱਲੋਂ ਆਪ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਤੇ ਸਾਰੀ ਸੰਗਤ ਨੂੰ।
ਹਾਂਜੀ, ਹੁਣ ਅਸੀਂ ਜਾਣ ਲੱਗੇ ਸੀਗੇ ਮੱਥਾ ਟੇਕਣ ਕਟਾਣਾ ਸਾਹਿਬ। ਪਿਛਲੀ ਵਾਰ ਮੇਰੇ ਤੋਂ ਦੀਵਾਲੀ ਦਾ ਕਰਕੇ ਜਾ ਨਹੀਂ ਸੀ ਹੋਇਆ। ਚਲੋ ਸੋਚਿਆ ਵੀ ਅੱਜ ਜਾਏ ਹੋਣੇ, ਹੁਣ ਫ੍ਰੀ ਸੀਗੇ, ਨਗਰ ਕੀਰਤਨ ਦੀ ਸਮਾਪਤੀ ਹੋ ਗਈ ਸੀਗੀ, ਸਾਰੇ ਵਿਹਲੇ ਹੋ ਗਏ ਸੀ, ਹਨਾ ਹਰਮਨ?
ਹੂੰ।
ਹਰਮਨ, ਤੁਸੀਂ ਵੀ ਸੁਣਾ ਦੇਣਾ ਸੀ ਕੁਛ।
ਸੁਣਾਇਆ ਜੀ।
ਕੀ
ਏਕ ਓੰਕਾਰ ਸਤਿਨਾਮ।
ਸੁਣਾਇਆ ਸੀ? ਮੈਨੂੰ ਲੱਗੀ ਸੀ ਆਵਾਜ਼ ਆਈ ਸੀ, ਇਹਦਾ ਮਤਲਬ ਸਹੀ ਆ।
ਤੈਨੂੰ ਪਤਾ ਹੀ ਨਹੀਂ ਲੱਗਿਆ ਹੈਗਾ।
ਇਹਨੂੰ ਦੋ ਕਾਪੀ ਮਿਲੇ ਬੱਬੀ, ਇਹ ਬਾਬੇ ਜੀ ਵਾਲੀਆਂ।
ਹਾਂ, ਮੈਨੂੰ ਲੱਗਿਆ ਸੀ ਵੀ ਹਰਮਨ ਬੋਲਦਾ ਹੁੰਦਾ ਜਿਵੇਂ।
ਸੁਣਾਇਆ ਹਰ ਹਰਮਨ ਤਾਂ ਮੈਨੂੰ ਪ੍ਰਭਾਤ ਫੇਰੀ ਤੇ ਵੀ ਕਹਿੰਦਾ ਸੀ ਮੈਂ ਜਾਣਾ, ਮੈਂ ਇਹਨੇ ਸੁਣਾਉਣਾ ਸੀਗਾ ਉੱਥੇ।
ਇੱਕ ਵਾਰੀ ਗਏ, ਬਸ ਕਦੇ ਗਏ ਹੀ ਨਹੀਂ ਹੈਗੇ।
ਕਿੱਥੇ
ਹੂੰ, ਐਤਕੀ ਜਾਣਾ ਸੀ, ਐਤਕੀ ਉੱਠ ਨਹੀਂ ਹੋਇਆ ਹੈਗਾ, ਉੱਠ ਨਹੀਂ ਹੁੰਦਾ ਹੈਗਾ।
ਮੂਹਰੇ ਆ ਕੇ ਦੱਸੋ ਕੀ ਕਹਿੰਦੇ ਹੋ,
ਹਨਾ,
ਉਰੇ ਆ ਕੇ ਦੱਸੋ ਕੀ ਕਹਿੰਦੇ ਹੋ।
ਉੱਠ ਨਹੀਂ ਨਾ ਹੁੰਦਾ ਹੈਗਾ। ਇੱਕ ਤਾਂ ਸਵੇਰੇ ਸਵੇਰੇ ਸਾਜਰੇ ਉੱਠ ਕੇ ਜਾ ਨਹੀਂ ਹੁੰਦਾ ਹੈਗਾ ਨਾ।
ਵੀਰੇ? ਸਿੱਧੀ ਤਰ੍ਹਾਂ ਬੈਠ ਯਾਰ ਮੈਨੂੰ ਵੀਰੇ।
ਹਾਂ, ਮੈਂ ਕੀ ਕੀਤਾ ਸੀ?
ਉਹੀ ਗੱਲ ਜਿਹੜੀ ਆਪਾਂ ਸੇਵਾ ਕਰਾ ਕੇ ਆਏ ਆ, ਅੱਗ ਲਾਈ
ਸੇਵਾ ਸੁਵਾ ਦੱਸ ਦੇ, ਇੰਨੀ ਤਾਂ ਸੇਵਾ ਕਰਾਈ ਆ ਇਹਨੇ ਅੱਜ ਭਾਈ। ਸਮੋਸੇ ਵੀ ਵਰਤਾਏ, ਲੱਡੂ ਵੀ ਵਰਤਾਏ ਹੈ ਨਾ ਹਰਮਨ ਨੇ।
ਅੱਛਾ ਅੱਛਾ,
ਨਾਲੇ ਅੱਜ ਇਹਨੇ ਫਿਰ ਉਦੋਂ ਬਾਅਦ ਚ ਜਿਹੜੇ ਡੱਬੇ ਡੁੱਬੇ ਸੀ ਸਾਰਿਆਂ ਨੂੰ ਅੱਗ ਲਾ ਕੇ ਆਂਦੀ ਰਵੀ ਨਾਲ।
ਸੇਵਾ ਕਰਕੇ ਆਇਆ ਹੈ।
ਹਾਂ, ਰਵੀ ਨੇ ਭਾਂ
ਸਿੰਖਾਲੀ ਡੱਬੀ ਅੱਗ ਦੇ ਵਿੱਚ ਹੀ ਸੁੱਟਤੀ ਸੀਗੀ।
ਲੈ, ਅੱਛਾ, ਭਾਂਡੇ ਵੀ ਮਾਂਜੇ ਸੀ?
ਨਾ ਨਾ
ਨਹੀਂ ਭਾਂਡੇ।
ਭਾਂਡੇ ਤਾਂ ਰਵੀ ਨੇ ਮਾਂਜੇ।
ਨਾ ਨਾ ਰਵੀ।
ਅੱਜ ਰਵੀ ਨੇ ਵੀ ਬਹੁਤ ਸੇਵਾ ਕਰੀ ਆ ਬਾਈ।
ਹੈ ਰਵੀ?
ਰਵੀ ਨੇ ਅੱਜ ਚਾਹ ਬਣਾਈ, ਹੋਰ ਪੁੱਛ ਲੈ ਚਾਹੇ।
ਚਾਹ ਢਾਈ ਤਿੰਨ ਘੰਟੇ ਲਾ ਕੇ ਬਣਾਈ ਬੱਬੀ ਰੀਝ ਨਾਲ, ਪਰ ਬਚੀ ਇੱਕ ਵੀ ਚਾਹ ਨਹੀਂ ਬਚੀ ਉਹਦੇ ਵਿੱਚ।
ਹਾਂ, ਮੈਂ ਕਹਣਾ ਜਿਹਨੇ ਪਵਾਈ ਸਾਰੇ ਨੇ ਪੀਤੀ, ਇੰਨੀ ਵਧੀਆ ਚਾਹ ਬਣੀ ਸੀ।
ਅੱਛਾ, ਵਧੀਆ ਬਣੀ ਆ।
ਲੋਕ ਡੋਂਗੇ ਭਰਾ ਭਰਾ ਕੇ ਲੈ ਕੇ ਗਏ ਨੇ।
ਜਾਣੀ ਕਿ ਹੁਣ ਵੀਰੇ ਨੇ ਹਨਾ ਸ- ਸਿਖਾਤਾ
ਹੂੰ,
ਹਾਂਜੀ ਹਾਂਜੀ, ਪੂਰਾ
ਹਲਵਾਈ ਵਾਲਾ ਕੰਮ ਪੱਕਾ ਤੁਹਾਡਾ ਹੁਣ।
ਹਾਂ, ਪੂਰਾ ਐਨ
ਪੂਰਾ।
ਨਹੀਂ, ਮੈਨੂੰ ਵੀ ਬਹੁਤ ਵਧੀਆ ਸਿਖਾਇਆ ਵੀ ਆਪਾਂ ਹਨਾ।
ਪੱਕਾ ਹੋ ਗਿਆ ਇਹ, ਕਾਰੀਗਰ ਬਣ ਗਿਆ ਪੂਰਾ। ਕੋਈ ਚੀਜ਼ ਨਹੀਂ ਹੁਣ ਰਵੀ ਮੈਨੂੰ ਲੱਗਦਾ ਲਗਭਗ ਸਾਰੀ ਚੀਜ਼ਾਂ ਸਿੱਖ ਗਿਆ। ਉਦਣ ਉਹ ਵੀ ਸਿੱਖ ਗਿਆ ਸੀ। ਆਪਾਂ ਕੀ ਬਣਾਇਆ ਸੀ ਰਵੀ ਉਦਣ?
ਕਿਹੜਾ ਵੀਰੇ?
ਦੇਗ ਬਣਾਈ ਸੀਗੇ।
ਦੇਗ ਦੇਗ, ਹਾਂਜੀ ਦੇਗ।
ਦੇਗ ਬਣਾਈ ਸੀਗੀ।
ਹਾਂ, ਦੇਗ ਛੋਲੇ ਚਣੇ ਹਨਾ।
ਚਣੇ ਬਣਾਏ ਸੀਗੇ ਨਾਲੇ, ਪੂੜੀਆਂ ਤਾਂ ਕੱਢਣੀਆਂ ਆਉਣ ਲੱਗ ਗਈਆਂ।
ਹਾਂ ਹਾਂ, ਦੇਗ ਚਣੇ ਵੀ ਸਿੱਖ ਗਿਆ
ਹੂੰ।
ਜਿੱਦਣ ਹਰਮਨ ਦੀ ਲੋਹੜੀ ਹੋਊਗੀ,
ਹੈ ਰਵੀ।
ਹਾਂਜੀ
ਜਿੱਦਣ ਹਰਮਨ ਦਾ ਵਿਆਹ ਕਰਾਂਗੇ ਉਦਣ ਆਪਾਂ ਹੀ ਸਾਰਾ ਕੁਝ ਬਣਾ ਲੈਣਾ ਵਾ।
ਹਾਂਜੀ। ਹਾਂ, ਕਰਨੀ ਨੀ ਵੀਰੇ।
ਆਪਾਂ ਹਲਵਾਈ ਕਰਨਾ ਹੀ ਨਹੀਂ ਹੈਗਾ ਕਹਿ ਨਹੀਂ।
ਹੋਰ ਕੀ, ਉਹ ਪਏ ਲੱਭੀ ਜਾਣ ਕੌਣ ਵਾ ਵੀਰੇ ਹਲਵਾਈ।
ਹਰਮਨ ਦੀ ਲੋਹੜੀ ਤੇ ਪਹਿਲਾਂ ਲੋਹੜੀ ਕਰਨੀ ਆਪਾਂ ਨੇ ਹਰਮਨ ਦੀ। ਹੁਣ ਹਰਮਨ ਸਾਡਾ ਸੱਤ ਸਾਲ ਦਾ ਹੋ ਗਿਆ, ਅਸੀਂ ਅਜੇ ਤੱਕ ਹਰਮਨ ਦੀ ਲੋਹੜੀ ਨਹੀਂ ਕੀਤੀ। ਹੁਣ ਆਪਾਂ ਨੇ ਹਰਮਨ ਦੀ ਕਰਨੀ ਹੈ ਲੋਹੜੀ, ਵਾਹਿਗੁਰੂ ਸੁੱਖ ਰੱਖਣ, ਹਨਾ ਹਰਮਨ?
ਜ- ਜਦੋਂ ਮੈਂ ਗਿਆਰਾਂ ਸਾਲ ਦਾ ਹੋ ਗਿਆ, ਮੈਂ ਬੁਲਟ ਚਲਾਉਣ
ਘੈਂਟ ਕਰਨੀ ਪੂਰੀ ਘੈਂਟ ਹਨਾ ਹਰਮਨ।
ਹਾਂ,
ਲੱਗੂੰਗਾ।
ਹੁਣ ਬੁਲਟ ਦੇ ਬੇਬੀ ਇਹਨੂੰ।
ਗਿਆਰਾਂ ਸਾਲ ਦਾ ਹੋ ਗਿਆ ਬੁੱਟ। ਮੈਨੂੰ ਲੱਗਦਾ ਇਹਨੇ ਗੱਡੀ ਗੁੱਡੀ ਸਿੱਖ ਜਾਣੀ ਆ। ਮੰਮੀ ਨੂੰ ਸੌਖਾ ਕਰਨਾ ਕਹਿੰਦਾ।
ਅੰਗ ਬਨਾਰਸ
ਮੂਹਰੇ ਬਹੁਤ ਸੋਹਣਾ ਸਜਾਇਆ ਹੋਇਆ।
ਹਾਂ ਹੈਂ,
ਸੱਚ ਮੋਮਬੱਤੀ ਲਿਆਉਣੀ ਸੀਗੀ, ਭੁੱਲ ਗਈ।
ਚਲੋ ਘਰੇ ਲਾ ਦੋ।
ਹੋਰ ਦਿਮਾਗ 'ਚ ਨਹੀਂ ਆਇਆ।
ਬਹੁਤ ਸੋਹਣਾ ਸਜਾਇਆ ਯਾਰ।
ਬਹੁਤ ਸੋਹਣਾ ਸਜਾਇਆ। ਮੋਮਬੱਤੀ ਨਹੀਂ ਲੈ ਕੇ ਆਇਆ।
ਚੱਲ ਕੋਈ ਨੀ, ਬਾਹਰ ਖੋਲ ਦਿੰਦਾ। ਹੈਂ, ਲੈ ਆਵਾਂ।
ਸੱਚ ਸਵਾਰਨ ਹਾਰਾ। ਆਸਾ ਮਹੱਲਾ ਪਹਿਲਾ। ਆਖਾਂ ਜੀਵਾ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਤੁਧ ਭੂਖੈ ਖਾਇ ਚੱਲੀਐ ਕੂਕ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਏ। ਰਹਾਉ। ਸਾਚੇ।
ਹੋਵੈ ਸੋਗ, ਰਹਿੰਦਾ ਰਹੈ ਨ ਥਕੈ ਭੋਗ। ਗੁਣ ਏਹੋ ਹੋਰ ਨਾਹੀ ਕੋਏ, ਨਾ ਕੋ ਹੋਇਆ ਨਾ ਕੋਏ। ਸੇਵਕ ਆਪ ਸੇਵਕ ਕੇ ਦਾਤ, ਜਿਨ ਬਿਨ ਕਰ ਕੈ ਮਹੱਲਾ ਚੌਥਾ। ਹਰਿ ਕੇ ਜਨ ਸਤਿਗੁਰ ਸਤਿਪੁਰਖਾ, ਤਿਨਾ ਕਰੋ ਨਿਰਬਾਸ। ਆਪਣੀ ਰੇ ਕਿਰਪ ਸਤਿਗੁਰ ਸਰਣਾਈ, ਕਰ ਦਇਆ ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਰਖਾ ਹਰਿ ਪਿਆਸ। ਹਰ ਹਰ ਨਾਮ
ਪਿਆਸ ਲੱਗੀ।
ਬਸ ਬਸ ਬਸ।
ਦੁਖਦਾ।
ਕੋਈ ਨਾ, ਚੂਰਨ ਲੈ ਲਾ ਪੁੱਤ ਉੱਥੋਂ, ਗੈਸ ਗੁਸ ਬਣ ਗਈ ਹੋਣੀ ਆ।
ਜਦੋਂ ਮੈਂ ਤੁਰਦਾ ਉਦੋਂ ਦੁਖਦਾ। ਗੋਦੀ ਚੱਕਿਓ।
ਹੈਂ, ਗੋਦੀ ਚੱਕ ਲਓ ਕੋਈ।
ਉਹਦਾ।
ਐਟਮਾਂ ਕਰਦਾ ਵੀਰੇ ਇਹ।
ਅੰਮ੍ਰਿਤ ਸ਼ਾਸਤਰ ਤੇ ਹੁਕਮ ਹੈ, ਬਹੁ ਭੇਦ।
ਸਤਿਗੁਰ ਪ੍ਰਸਾਦ।